ਗ੍ਰੰਥੀ ਸਿੰਘ ਸਾਹਿਬ Giani Raghbir Singh ਉਹਨਾਂ ਨੇ ਬਾਦਲ ਪਰਿਵਾਰ ਤੇ SGPC ਦੋਸ਼ ਲਾਏ ਸੀ ਤੇ ਅੱਜ SGPC ਵੱਲੋਂ ਉਹਨਾਂ ਨੂੰ 72 ਘੰਟੇ ਦਾ ਸਮਾਂ ਦਿੱਤਾ ਗਿਆ ਕਿ ਦੋਸ਼ ਸਾਬਤ ਕੀਤੇ ਜਾਣ।
ਦੇਖੋ, ਗੱਲ ਇਹ ਆ, ਜੋ ਕੁਛ ਕੱਲ Giani Raghbir Singh ਨੇ ਕਿਹਾ, ਮੇਰਾ ਖਿਆਲ ਹੈ ਕਿ ਹੁਣ ਜੇ ਕਿਸੇ ਪੰਜਾਬ ਦੇ ਸਿੱਖ ਨੂੰ ਅਜੇ ਵੀ ਸਮਝ ਨਹੀਂ ਆਈ ਕਿ ਬਾਦਲਾਂ ਨੇ ਪੰਜਾਬ ਨੂੰ ਕਿੱਦਾਂ ਲੁੱਟਿਆ, ਬਾਦਲ ਪਰਿਵਾਰ ਨੇ ਪੰਜਾਬ ਦਾ ਕਿੱਦਾਂ ਸਤਿਆਨਾਸ਼ ਕੀਤਾ, ਬਾਦਲ ਪਰਿਵਾਰ ਨੇ SGPC ਦਾ ਕਿੱਦਾਂ ਸਤਿਆਨਾਸ਼ ਕੀਤਾ, ਬਾਦਲ ਪਰਿਵਾਰ ਨੇ ਕਿੱਦਾਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਨਿਆਦਰੀ ਕੀਤੀ, ਬਾਦਲ ਪਰਿਵਾਰ ਨੇ ਕਿੱਦਾਂ ਰਾਮ ਰਹੀਮ ਨੂੰ ਮਾਫੀ ਦਿੱਤੀ, ਬਾਦਲ ਪਰਿਵਾਰ ਨੇ ਕਿੱਦਾਂ ਸੁਮੇਧ ਸੈਣੀ ਤੇ ਇਜ਼ਹਾਰ ਆਲਮ ਨੂੰ ਜਿਹੜਾ DGP ਲਾਇਆ ਸੈਣੀ ਨੂੰ, ਇਜ਼ਹਾਰ ਆਲਮ ਨੂੰ ਆਪਣੀ ਪਾਰਟੀ ਦੀ ਟਿਕਟ ਦਿੱਤੀ, ਜਿਨ੍ਹਾਂ ਨੇ ਪੰਜਾਬ ਦੇ ਮੁੰਡਿਆਂ ਨੂੰ ਮਾਰ ਕੇ ਸਰ ਹਰੀਕੇ ਪੱਤਣ ਦੇ ਵਿੱਚ ਰੋੜਤਾ। ਸਰ ਕੋਈ ਕਸਰ ਬਾਕੀ ਹੈ? ਇਹ ਕੋਈ ਕਸਰ ਬਾਕੀ ਹੈ? ਸ਼ਰਮ ਨਾਲ ਮਰ ਜਾਣਾ ਚਾਹੀਦਾ ਇਹਨਾਂ ਲੋਕਾਂ ਨੂੰ ਕਿ Giani Raghbir Singh ਹੁਣੀ ਇਹ ਦੋਸ਼ ਲਾ ਰਹੇ ਆ ਕਿ 4-4 ਲੱਖ ਦੇ ਵਿੱਚ ਅਖੰਡ ਪਾਠ ਸਾਹਿਬ ਵੇਚੇ ਜਾਂਦੇ ਦਰਬਾਰ ਸਾਹਿਬ ਦੇ ਵਿੱਚ। ਸਰ, ਸਾਨੂੰ ਕਿੰਨੀ ਸ਼ਰਮ ਆਉਂਦੀ ਹੈ, ਇਹਨਾਂ ਨੂੰ ਨਹੀਂ ਆਉਂਦੀ ਕਿ ਉੱਥੇ ਜਿਹੜੀ ਜੂਠ ਹੈ ਉਹ ਵੀ ਮਤਲਬ ਇਹਨਾਂ ਲੋਕਾਂ ਨੇ ਵੇਚਤੀ, ਸੁੱਕੀ ਰਸਦ ਵੀ ਵੇਚਤੀ, ਜੂਠ ਸਰ ਜੂਠ ਖਾ ਗਏ ਦਰਬਾਰ ਸਾਹਿਬ ਦੀ। ਮੈਂ ਤੇ ਸੱਚੀ ਗੱਲ ਜੇ ਅੱਜ Giani Raghbir Singh ਹੋਰਾਂ ਨੂੰ ਫੋਨ ਕੀਤਾ ਸੀਗਾ। ਮੈਂ ਫੋਨ ਇਸ ਕਰਕੇ ਉਹਨਾਂ ਨੂੰ ਕੀਤਾ ਹੈ ਕਿ ਜਦੋਂ ਹੜ੍ਹ ਆਏ ਸੀ ਤੇ ਸਾਡੇ ਇਲਾਕੇ ਦੇ ਵਿੱਚ ਪਾਣੀ ਨੇ ਬੜੀ ਮਾਰ ਮਾਰੀ ਸੀ ਤੇ ਉਸ ਸਮੇਂ Giani Raghbir Singh ਨੇ ਸਾਡੀ ਬਾਂਹ ਫੜੀ ਸੀ ਆ ਕੇ।
ਭਾਵੁਕ ਹੋਏ ਸੀ ਇੱਥੇ ਆ ਕੇ।
ਔਰ ਜਿੱਥੇ 8-8 ਫੁੱਟ ਪਾਣੀ ਸੀ ਉੱਥੇ ਖਲੋ ਕੇ ਉਹਨਾਂ ਕੋਲ ਮੈਂ ਅਰਦਾਸ ਵੀ ਕਰਾਈ ਸੀਗੀ। ਉਹ ਤੋਂ ਬਿਨਾਂ ਵੀ ਉਹ ਲਗਾਤਾਰ ਇੱਥੇ ਆਉਂਦੇ ਰਹੇ ਤੇ ਉਹਨਾਂ ਨੇ ਲੋਕਾਂ ਦੀ ਬਹੁਤ ਮਦਦ ਕੀਤੀ। ਮੈਂ ਅੱਜ ਉਹਨਾਂ ਨੂੰ ਫੋਨ ਕੀਤਾ ਔਰ ਮੈਂ ਉਹਨਾਂ ਨੂੰ ਕਿਹਾ, ਗਿਆਨੀ ਜੀ, ਹੋਰ ਤੇ ਕੋਈ ਕਸਰ ਨਹੀਂ ਰਹੀ। ਮੈਂ ਕਿਹਾ ਮੈਂ ਤੁਹਾਡੇ ਨਾਲ ਲੱਗਦਾ, ਆਪਾਂ ਭੀਖ ਮੰਗ ਕੇ ਬਾਦਲਾਂ ਨੂੰ ਦਈਏ ਪੰਜਾਬ ਚੋਂ, ਭੀਖ ਮੰਗ ਕੇ ਇਹਨਾਂ ਦੀ ਭੁੱਖ ਨਿਕਲ ਜਾਏ ਕਿਤੇ। ਜੇ ਇਹਨਾਂ ਦੀ ਭੁੱਖ ਨਿਕਲਦੀ ਆ ਤੇ ਸਾਨੂੰ ਭੀਖ ਮੰਗ ਕੇ ਬਾਦਲ ਪਰਿਵਾਰ ਦੇ ਘਰ ਛੱਡ ਕੇ ਆਉਣੀ ਚਾਹੀਦੀ ਆ ਵੀ ਤੁਹਾਡੀ ਭੁੱਖ ਨਿਕਲ ਗਈ। ਗੁਰਦੁਆਰਿਆਂ ਦੀਆਂ ਜ਼ਮੀਨਾਂ ਵੇਚਤੀਆਂ ਯਾਰ। ਅੰਬ ਸਾਹਿਬ 'ਚ ਜਿਹੜਾ ਸਕੈਂਡਲ ਹੋਇਆ, ਅਨੰਦਪੁਰ ਸਾਹਿਬ 'ਚ ਜਿਹੜੀ ਕੋਠੀ ਵੇਚੀ, ਦਿੱਲੀ ਜਿਹੜੀ ਕੋਠੀ ਖਰੀਦੀ ਤੇ ਵੇਚੀ ਗਈ। ਸਰ, ਕਿਸੇ ਕੋਲ ਰਿਕਾਰਡ ਹੈਗਾ ਕਿ SGPC ਦੀਆਂ ਕਿੰਨੀਆਂ ਜ਼ਮੀਨਾਂ ਉਹ ਕਿਹਦੇ ਕੋਲ ਠੇਕੇ ਤੇ ਨੇ? ਅੱਜ ਪੰਜਾਬ ਦੇ ਅੰਦਰ ਪੰਜਾਬ ਦਾ ਕੋਈ ਹਿੱਸਾ ਇੱਦਾਂ ਦਾ ਨਹੀਂ ਜਿੱਥੇ 60,000 ਤੱਕ ਠੇਕਾ ਨਹੀਂ ਗਾ। SGPC ਦੀਆਂ ਜ਼ਮੀਨਾਂ ਦਾ ਕੀ ਠੇਕਾ? ਕਈ ਨਹੀਂ, ਸੈਂਕੜੇ ਅਕਾਲੀ ਪਰਿਵਾਰ ਨੇ ਜਿਹੜੇ ਪਿਛਲੇ 50-50 ਸਾਲਾਂ ਤੋਂ SGPC ਦੀਆਂ ਜ਼ਮੀਨਾਂ ਬਾਹਰ ਦੇ ਜਿਹਨਾਂ ਛੱਡਿਆ, ਬਾਦਲਾਂ ਦੇ ਰਿਸ਼ਤੇਦਾਰ।
ਸੋ ਸਰ, Giani Raghbir Singh ji ਨੇ ਜੋ ਕਿਹਾ, ਮੈਂ ਤੇ ਸਮਝਦਾ ਸੀ ਤੇ ਅੱਗੇ ਸਮਝਦਾ, ਪਰ ਇਹ ਲੋਕ ਉਹ ਹੈ ਜਿਹੜੇ ਅੰਦਰੋਂ ਸਾਰਾ ਕੁਝ ਵੇਖ ਕੇ ਆਉਂਦੇ ਆ। ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ, ਸਰ ਤੁਸੀਂ ਕਦੀ ਦੇਖਿਆ ਜਦੋਂ ਦਰਬਾਰ ਸਾਹਿਬ ਦੇ ਅੰਦਰ, ਗੋਲਡਨ ਟੈਂਪਲ ਦੇ ਅੰਦਰ, ਗੋਲਡਨ ਟੈਂਪਲ ਦਰਬਾਰ ਸਾਹਿਬ ਦਾ ਜਿਹੜਾ ਹੈੱਡ ਗ੍ਰੰਥੀ Giani Raghbir Singh ji ਜਦੋਂ ਉੱਥੇ ਜਾਂਦੇ ਸੀਗੇ ਤੇ ਸੰਗਤ ਦੋਵੇਂ ਪਾਸੇ ਹੱਥ ਜੋੜ ਕੇ ਖੜ ਜਾਂਦੀ, ਕਿੱਡੀ ਵੱਡੀ ਉਹ ਪਦਵੀ ਆ।
ਬਾਬਾ ਬੁੱਢਾ ਸਾਹਿਬ ਜੀ ਦੀ ਪਦਵੀ ਤੇ ਬਿਰਾਜਮਾਨ।
ਮਤਲਬ ਸਰ ਬਾਬਾ ਬੁੱਢਾ ਸਾਹਿਬ ਜੀ ਦੀ ਪਦਵੀ ਤੇ ਬਿਰਾਜਮਾਨ ਨੇ ਬਾਬਾ ਸਾਡੇ ਰਘਬੀਰ ਸਿੰਘ ਹੋਣੀ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ। ਤੇ ਸਰ ਅੱਜ ਆਹ ਨਿਆਦਰ ਉਹਨਾਂ ਦਾ ਕੀਤਾ ਜਾ ਰਿਹਾ।
ਉਦੋਂ ਵੀ ਕਿਰਦਾਰ ਕੁਸ਼ੀ ਕਹਿੰਦੇ ਕੀਤੀ ਗਈ ਸੀ ਉਹਨਾਂ ਦੀ।
ਕੀ ਕੁਝ ਕੀਤਾ ਜਾ ਰਿਹਾ ਉਹਨਾਂ ਨਾਲ? ਸਾਡਾ ਮਾਤਾ ਬਾਦਲਾਂ ਨੇ ਯਾਰ ਪੰਜਾਬ, ਕੀ ਕਹਿੰਦੇ ਆ, ਸੁਖਬੀਰ ਲਿਆਓ ਪੰਜਾਬ ਬਚਾਓ, ਨਵਾਂ ਹੀ ਕੰਮ ਸ਼ੁਰੂ ਕਰਤਾ। ਉਹ ਸਰ ਸੁਖਬੀਰ ਭਜਾਓ ਗੁਰਦੁਆਰੇ ਬਚਾਓ, ਇਹ ਕਹਿਣਾ ਚਾਹੀਦਾ ਅਕਾਲੀਆਂ ਨੂੰ। ਗੁਰਦੁਆਰਿਆਂ ਦੀਆਂ ਜਾਇਦਾਦਾਂ ਬਚਾਓ, ਇਸ ਬਾਦਲਾਂ ਨੂੰ ਇੱਥੋਂ ਪੰਜਾਬ ਚੋਂ ਕੱਢਣਾ ਚਾਹੀਦਾ। ਸਾਡੇ ਪੁੱਤ ਖਾ ਗਏ ਯਾਰ 7 ਤੋਂ ਲੈ ਕੇ 17 ਤੱਕ। ਨਸ਼ੇ ਕੌਣ ਲੈ ਕੇ ਆਇਆ? ਸਾਡੇ ਜਵਾਨ ਪੁੱਤਾਂ ਨੂੰ ਖਾ ਗਏ। ਕੀ ਰਹਿੰਦਾ ਹੁਣ ਖਾਣ ਵਾਲਾ? ਹੁਣ ਤਾਂ ਇਹੀ ਹੈ ਕਿ ਅਸੀਂ ਸਾਰੇ ਲੋਕ ਲੱਗੀਏ, ਭੀਖ ਮੰਗੀਏ ਤੇ ਬਾਦਲ ਪਿੰਡ 'ਚ ਜਾ ਕੇ ਇਹਨਾਂ ਦੇ ਬੂਹੇ ਅਗਾੜੀ ਭੀਖ ਸੁੱਟ ਕੇ ਆਈਏ ਵੀ ਆਹ ਲਓ ਤੁਹਾਡੀ ਭੁੱਖ ਨਿਕਲ ਗਈ। ਮੈਂ ਗਿਆਨੀ ਜੀ ਨੂੰ ਕਿਹਾ, ਅੱਜ ਫੋਨ ਕਰਕੇ ਕਿਹਾ, ਮੈਂ ਕਿਹਾ ਜੀ ਇਹਨਾਂ ਦੀ ਭੁੱਖ ਨਹੀਂ ਨਿਕਲਣੀ, ਇਹਨਾਂ ਦੇ ਪੰਜਾਬ ਦੇ ਮੁੰਡੇ ਮਾਰਤੇ ਸਾਰੇ ਨਸ਼ਿਆਂ ਦੇ ਨਾਲ, ਨਸ਼ੇ ਲੈ ਕੇ ਆਏ, ਹੁਣ ਗੈਂਗਸਟਰ ਲਈ ਆਉਂਦੇ ਆ। ਇਹ ਤਾਂ ਪੰਜਾਬ ਦੀ ਬਰਬਾਦੀ ਦਾ ਪੱਕਾ ਸਮਾਨ ਨਾ ਰੱਖਦੇ, ਹੁਣ ਗੈਂਗਸਟਰ ਲਈ ਆਉਂਦੇ ਆ।
ਗਿਆਨੀ ਦਾ ਕੀ ਪ੍ਰਤੀਕਰਮ ਤੁਹਾਡੇ ਨਾਲ ਗੱਲਬਾਤ ਬਾਅਦ?
ਸਰ ਗਿਆਨੀ ਜੀ ਵਿਚਾਰੇ ਬੜੇ ਜਜ਼ਬਾਤੀ ਸੀ। ਉਹ ਕਹਿੰਦੇ ਧਾਲੀਵਾਲ ਸਾਹਿਬ ਕੀ ਕਰੀਏ, ਪੰਜਾਬ ਬੇੜਾ ਗਰਕ ਕਰਤਾ ਇਹਨਾਂ ਨੇ। ਉਹ ਵਿਚਾਰੇ ਗੱਲ ਕਰਦੇ ਕਰਦੇ ਜਜ਼ਬਾਤੀ ਹੋ ਗਏ। ਕੱਲ੍ਹ ਵੀ ਉਹ ਜਜ਼ਬਾਤੀ ਸੀ ਜਦੋਂ ਉਹਨਾਂ ਨੇ ਪੀਸੀ ਕੀਤੀ। ਸਾਰੇ ਬੰਦੇ ਵਿਚਾਰੇ ਉੱਚੀ ਉੱਚੀ ਲੋਕਾਂ ਨੂੰ ਕਹਿ ਰਿਹਾ ਕਿ ਬਾਦਲਾਂ ਤੋਂ ਪੰਜਾਬ ਬਚਾ ਲਓ, ਬਾਦਲਾਂ ਕੋਲੋਂ ਗੁਰਦੁਆਰੇ ਬਚਾ ਲਓ, ਬਾਦਲਾਂ ਕੋਲੋਂ SGPC ਬਚਾ ਲਓ, ਬਾਦਲਾਂ ਕੋਲੋਂ ਸ਼੍ਰੀ ਅਕਾਲ ਤਖਤ ਸਾਹਿਬ ਬਚਾ ਲਓ, ਬਾਦਲਾਂ ਕੋਲੋਂ ਦਰਬਾਰ ਸਾਹਿਬ ਦੀ ਜੂਠ ਬਚਾ ਲਓ, ਬਾਦਲਾਂ ਕੋਲੋਂ ਸੁੱਕਾ ਜਿਹੜੀਆਂ ਰੋਟੀਆਂ ਉਹ ਬਚਾ ਲਓ, ਸਰ ਬਾਦਲਾਂ ਕੋਲੋਂ ਗੁਰਦੁਆਰੇ ਦੀਆਂ ਜ਼ਮੀਨਾਂ ਬਚਾ ਲਓ। ਕੀ ਕਹਿਣੇ ਇਹਦਾ ਦੱਸੋ? ਇਹਦਾ ਸਰ ਸੁਖਬੀਰ ਦਾ ਘਰ ਨਹੀਂ ਪਚ ਸਕਦਾ, ਢਿੱਡ ਨਹੀਂ ਪਚ ਸਕਦਾ। ਕਿੰਨੀ ਭੁੱਖ ਹੈ ਇਹਨਾਂ ਨੂੰ। ਸਾਰਾ ਪੰਜਾਬ ਲੁੱਟ ਕੇ ਖਾ ਗਏ, ਬੜੇ ਬੜੇ 5 ਸਟਾਰ ਹੋਟਲ ਬਣਾ ਲਏ, ਬੱਸਾਂ ਬਣਾ ਲਈਆਂ, ਜ਼ਮੀਨਾਂ ਹਜ਼ਾਰਾਂ ਏਕੜ ਬਣਾ ਲਈਆਂ, ਫਿਰ ਵੀ ਤੁਹਾਡਾ ਢਿੱਡ ਨਹੀਂ ਭਰਦਾ। 5 4 4 5 5 ਲੱਖ ਦਾ ਤੁਸੀਂ ਯਾਰ ਉੱਥੇ ਅਖੰਡ ਪਾਠ ਸਾਹਿਬ ਵੇਚਦੇ ਹੋ ਦਰਬਾਰ ਸਾਹਿਬ ਦੇ ਵਿੱਚ। ਇਹ ਆ ਤੁਹਾਡੀ SGPC। ਕਿੱਥੇ ਆ ਧਾਮੀ? ਗੱਲਾਂ ਕਰਦੇ ਆ, ਧਾਮੀ ਕਿੱਥੇ ਆ ਜੀ? ਜਿਹੜਾ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ 10,000 ਤੇ ਜਾਂ 8,000 ਤੇ ਹੋਣਾ ਚਾਹੀਦਾ, 4-4 5-5 ਲੱਖ ਦੀ ਮਤਲਬ ਜਿਹੜੀ ਉਹ ਬਲੈਕ 'ਚ ਲੋਕਾਂ ਨੂੰ ਵੇਚ ਰਹੇ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਬਾਦਲਾਂ ਨੂੰ। ਤੇ ਜਿਹੜੇ ਲੋਕ ਇਹ ਕਹਿੰਦੇ ਆ ਸੁਖਬੀਰ ਲਿਆਓ ਪੰਜਾਬ ਬਚਾਓ, ਉਹਨਾਂ ਨੂੰ Giani Raghbir Singh ਦੀ ਪਹਿਲਾਂ ਤੇ ਉਹਨਾਂ ਨੂੰ ਸਰ ਗਿਆਨੀ ਹਰਪ੍ਰੀਤ ਸਿੰਘ ਦੀ ਅਪੀਲ ਸੁਣ ਲੈਣੀ ਚਾਹੀਦੀ ਸੀ।
2 ਦਸੰਬਰ ਵਾਲਾ ਹੁਕਮਨਾਮਾ ਸੁਣ ਲੈਣਾ ਚਾਹੀਦਾ ਸੀਗਾ। ਕਿੱਦਾਂ ਬੈਠਾ ਕਹਿੰਦਾ ਮੈਂ ਆ ਵੀ ਕੰਮ ਕੀਤਾ, ਮੈਂ ਆ ਵੀ ਕੀਤਾ, ਮੁੜ ਕੇ ਮੁੱਕਰ ਗਏ। ਸਾਰੇ ਅਕਾਲ ਤਖਤ ਤੋਂ ਮੁੱਕਰ ਜਾਂਦੇ, ਹਰ ਚੀਜ਼ ਖਾ ਕੇ ਮੁੱਕਰ ਗਏ। ਸੋ ਮੈਂ ਤਾਂ ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦਾ, ਦੁਨੀਆ ਭਰ ਦੇ ਸਿੱਖਾਂ ਨੂੰ ਕਹਿਣਾ ਚਾਹੁੰਦਾ, ਉਹ ਸਿੱਖੋ ਪੰਜਾਬ ਬਚਾ ਲਓ ਇਹਨਾਂ ਬਾਦਲਾਂ ਕੋਲੋਂ, ਲੁੱਟ ਕੇ ਖਾ ਗਏ ਤੁਹਾਡਾ ਪੰਜਾਬ, ਤੁਹਾਡੇ ਗੁਰਦੁਆਰੇ, ਤੁਹਾਡੇ ਗੁਰਦੁਆਰੇ ਦੀਆਂ ਜ਼ਮੀਨਾਂ। ਹੁਣ ਤਾਂ ਅਸੀਂ ਥੋੜਾ ਬੋਲਦੇ ਹਾਂ, ਹੁਣ ਤੇ ਸਰ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਤੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਬੋਲਦੇ। ਦੱਸ ਸਕਦਾ ਸੁਖਬੀਰ 328 ਸਰੂਪ ਕਿੱਥੇ ਗਏ? ਦੱਸੇ ਸੁਖਬੀਰ ਤੇ ਧਾਮੀ ਦੱਸ ਸਕਦੇ ਆ ਕਿ 328 ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਕਿੱਥੇ ਗਏ ਆ? ਇਹ ਦੱਸਣ ਲੋਕਾਂ ਨੂੰ ਕਿ ਉਹ ਸਰੂਪ ਕਿੱਥੇ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ। ਸਾਡਾ ਗੁਰੂ ਗ੍ਰੰਥ ਸਾਹਿਬ ਵੀ ਚੋਰੀ ਹੋ ਗਿਆ ਉੱਥੋਂ ਯਾਰ, ਇਹਨਾਂ ਦੇ ਵੱਸ ਪਏ ਅਸੀਂ। ਸੋ ਮੇਰੀ ਬੇਨਤੀ ਆ, ਇਹਨਾਂ ਨੂੰ ਕੱਢੋ ਪੰਜਾਬ ਚੋਂ, ਜਿਹੜੇ ਮਾੜੇ ਪਤਲੇ ਰਹਿ ਗਏ ਆ ਇਹਨਾਂ ਨੂੰ ਪੰਜਾਬ ਚੋਂ ਭਜਾਓ। ਜਿਹੜੇ ਲੋਕ ਇਹ ਕਹਿੰਦੇ ਇਹਨਾਂ ਨੂੰ ਲਿਆਓ, ਉਹਨਾਂ ਨੂੰ ਥੋੜੀ ਬਹੁਤੀ ਸ਼ਰਮ ਆਉਣੀ ਚਾਹੀਦੀ ਯਾਰ, ਥੋੜੀ ਬਹੁਤੀ ਸ਼ਰਮ ਆਉਣੀ ਚਾਹੀਦੀ ਹੈ। Giani Raghbir Singh ਹੋਣਾ ਦੇ ਬਿਆਨ ਨੂੰ ਉਹ ਬੰਦੇ ਸੁਣਨ ਜ਼ਿਆਦਾਤਰ ਜਿਹੜੇ ਕਹਿੰਦੇ ਕਿ ਇਹਨੂੰ ਲਿਆਓ, ਇਹਨਾਂ ਨੂੰ ਭਜਾਓ ਸਰ। ਗੁਰਦੁਆਰੇ ਬਚਾਓ, ਗੁਰਦੁਆਰੇ ਦੀਆਂ ਜ਼ਮੀਨਾਂ ਬਚਾਓ, ਗੁਰਦੁਆਰੇ ਦੀ ਜੂਠ ਬਚਾਓ, ਸੁੱਕੀਆਂ ਰੋਟੀਆਂ ਬਚਾਓ, ਅਕਾਲ ਤਖਤ ਸਾਹਿਬ ਨੂੰ ਬਚਾਓ ਤੇ ਸੁਖਬੀਰ ਉਹਨਾਂ ਨੂੰ ਭਜਾਓ, ਬਾਦਲ ਪਰਿਵਾਰ ਭਜਾਓ। ਮੈਂ ਇਹ ਕਹਿਣਾ ਚਾਹੁੰਦਾ।